DG Punjab Shri Gaurav Yadav IPS sir ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਲੰਧਰ ਰੂਰਲ Police ਨੇ ਇੱਕ ਬੜੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਉਹ ਵਿੱਢੀ ਹੋਈ ਹੈ। 3-4 ਦਿਨ ਤੋਂ ਲਗਾਤਾਰ ਸਾਡੇ ਜਿਹੜੇ ਕੋਰਡਨ ਐਂਡ ਸਰਚ ਆਪਰੇਸ਼ਨ ਹੈਗੇ ਨੇ, ਉਹ ਚੱਲ ਰਹੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ। ਇਸ ਤੋਂ ਪਹਿਲਾਂ ਵੀ, 3 ਦਿਨ ਪਹਿਲਾਂ ਵੀ ਅਸੀਂ ਜਿਹੜਾ ਮੰਡ ਦਾ ਏਰੀਆ ਹੈਗਾ, ਉੱਥੇ ਜਿਹੜੀ ਲਾਹਨ ਹੈਗੀ, ਉਹ ਕਾਫੀ ਵੱਡੀ ਮਾਤਰਾ 'ਚ ਰਿਕਵਰ ਕਰਕੇ ਡਿਸਟਰੋਏ ਕਰਾਈ ਸੀ, ਜੁਆਇੰਟ ਐਕਸਾਈਜ਼ ਸੀ ਐਕਸਾਈਜ਼ ਦੇ ਨਾਲ। ਤੇ ਇਸੇ ਲੜੀ ਦੇ ਵਿੱਚ ਕੱਲ੍ਹ ਵੀ ਵੱਖ-ਵੱਖ ਏਰੀਆਜ਼ ਦੇ ਵਿੱਚ ਕਾਸੋ ਆਪਰੇਸ਼ਨ, ਕੋਰਡਨ ਐਂਡ ਤੇ ਸਰਚ ਆਪਰੇਸ਼ਨ ਕੀਤੇ ਗਏ, ਜਿਹਦੇ ਵਿੱਚ ਸਦਰ ਨਕੋਦਰ ਦੇ ਵਿੱਚ ਇੱਕ ਬੜੀ ਸਾਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇੱਕ ਕੋਈ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਗੈਰ ਕਾਨੂੰਨੀ ਤਰੀਕੇ ਦੇ ਨਾਲ। ਸੋ ਉਹਦਾ ਅਸੀਂ FIR lodge ਕਰਕੇ ਅਸੀਂ ਤਫਤੀਸ਼ ਕੀਤੀ ਤੇ ਮੌਕੇ ਤੇ ਗਏ, ਰੇਡ ਕੀਤੀ। ਉੱਥੇ ਸਾਨੂੰ ਜਿਹੜੇ ਹੈਗੇ ਹੈ ਕਰੀਬ 23, 23 ਜਿਹੜੇ ਐਡਿਕਟਡ ਸੀਗੇ ਬੰਦੇ, ਉਹ ਸਾਨੂੰ ਉੱਥੇ ਮਿਲੇ, ਜਿਹੜਾ ਕਿ ਬਿਲਕੁਲ ਹੀ ਇਲੀਗਲ ਸੈਂਟਰ ਚੱਲ ਰਿਹਾ ਸੀਗਾ, ਉਹਦੀ ਕੋਈ ਮਾਨਤਾ ਨਹੀਂ ਸੀਗੀ ਗਵਰਨਮੈਂਟ ਦੇ ਕਿਸੇ ਵੀ ਅਦਾਰੇ ਤੋਂ। ਉਹਨਾਂ ਨੂੰ ਰੈਸਕਿਊ ਕੀਤਾ, ਟੀਮ ਬਣਵਾਈ ਸਿਵਲ ਸਰਜਨ ਸਾਹਿਬ ਦੇ ਨਾਲ ਮਿਲ ਕੇ, ਤੇ ਉਹਨਾਂ ਨੂੰ ਅਸੀਂ ਸਰਕਾਰੀ ਜਿਹੜਾ ਹੈਗਾ ਹਸਪੀਟਲ, ਉੱਥੇ ਐਡਮਿਟ ਕਰਾਇਆ ਸ਼ੰਕਰ ਦੇ ਵਿੱਚ। ਇਹ ਤੋਂ ਇਲਾਵਾ ਉੱਥੇ 14 ਸਾਨੂੰ ਇਹੋ ਜਿਹੇ ਮੋਟਰਸਾਈਕਲ ਮਿਲੇ ਜਿਹੜੇ ਚੋਰੀ ਦੇ ਸੀਗੇ। ਦੋ ਵੱਖ-ਵੱਖ ਜਗ੍ਹਾ ਰੇਡ ਹੋਈਆਂ, ਇੱਕ ਜਗ੍ਹਾ ਚਾਰ ਮੋਟਰਸਾਈਕਲ ਮਿਲੇ ਤੇ ਇੱਕ ਜਗ੍ਹਾ 10। 14 ਦੇ 14 ਮੋਟਰਸਾਈਕਲ ਚੋਰੀ ਦੇ ਸੀਗੇ, ਉਹ ਅਸੀਂ ਰਿਕਵਰ ਕੀਤੇ। ਇਹ ਤੋਂ ਇਲਾਵਾ ਕੁਝ ਨਸ਼ਾ ਵੀ ਬਰਾਮਦ ਹੋਇਆ, ਜਿਵੇਂ ਕੁਝ ਹੈਰੋਇਨ, ਨਸ਼ੀਲਾ ਪਦਾਰਥ ਤੇ ਕੁਝ ਗੋਲੀਆਂ, ਜਿਹੜੀਆਂ ਉੱਥੇ ਉਹ ਯੂਜ਼ ਕਰਦੇ ਸੀਗੇ ਮੁੰਡਿਆਂ ਨੂੰ ਦੇਣ ਲਈ ਜਿਹੜੇ ਐਡਿਕਟਡ ਹੈਗੇ ਨੇ। ਇਹਦੇ ਵਿੱਚ ਅਸੀਂ ਜਿਹੜਾ ਉਹਦਾ ਮੇਨ ਉੱਥੇ ਕਰਤਾ ਧਰਤਾ ਸੀ, ਜਿਹੜਾ ਉਹ ਸੈਂਟਰ ਨੂੰ ਚਲਾ ਰਿਹਾ ਸੀ, ਕਰਮਜੀਤ ਉਰਫ ਬੱਬੀ, ਇਹ ਫਿਲੌਰ ਦਾ ਰਹਿਣ ਵਾਲਾ ਹੈ, ਇਹਨੂੰ ਵੀ ਅਸੀਂ ਕਾਬੂ ਕੀਤਾ ਤੇ ਗ੍ਰਿਫਤਾਰ ਕੀਤਾ ਹੈ। ਤੇ ਇੱਕ ਜਿਹੜਾ ਲੇਡੀ ਹੈਗੀ ਹੈ, ਜਿਹੜੀ ਮਾਸਟਰਮਾਈਂਡ ਹੈਗੀ ਹੈ ਇਹਦੀ ਸਾਰੀ, ਉਸ ਤੇ ਪਹਿਲਾਂ ਵੀ ਬਹੁਤ ਪਰਚੇ ਹੈ, ਉਹ ਹਲੇ ਫਰਾਰ ਹੈ। ਉਹਨੂੰ ਅਸੀਂ ਰੇਡਸ ਕਰ ਰਹੇ ਹਾਂ ਤਾਂ ਕਿ ਉਹ ਜਲਦੀ ਕਾਬੂ ਆ ਜਾਏ।
ਕਿਸ ਟਾਈਪ ਦੇ ਪਰਚੇ ਸੀ ਉਸ ਬੰਦੇ ਦੇ?
NDPS ਹੀ ਹੈ ਜੀ, ਸਾਰੇ NDPS ਦੇ ਪਰਚੇ ਹੈਗੇ ਨੇ ਪਹਿਲਾਂ। ਹਾਂ, NDPS ਦੇ ਪਰਚੇ ਹੈ, ਇਸ ਦੋਨਾਂ ਤੇ ਹੀ NDPS ਦੇ ਪਰਚੇ ਹੈਗੇ ਆ, ਪਹਿਲਾਂ ਤੋਂ ਹੀ ਪਰਚੇ ਦਰਜ ਹੈ।
ਕਿੰਨੀ ਦੇਰ ਤੋਂ ਚਲਾ ਰਹੇ ਸੀ?
ਇਹ ਕਰੀਬ ਇੱਕ ਡੇਢ ਕੁ ਮਹੀਨੇ ਤੋਂ ਚਲਾ ਰਹੇ ਸੀਗੇ ਜੀ।
ਲੇਡੀਜ਼ ਦਾ ਨਾਮ?
ਲੇਡੀਜ਼ ਦਾ ਨਾਮ ਹੈਗਾ ਜੀ ਰਾਣੋ, ਪੂਰਾ ਨਾਮ ਰਾਣੋ ਪਤਨੀ ਦਰਸ਼ਨ ਲਾਲ, ਵਾਸੀ ਤੱਖਰ ਸ਼ੰਕਰ।
ਰਾਣੋ ਦੇ ਖਿਲਾਫ ਤਾਂ ਇਸ ਤੋਂ ਅੱਗੇ ਵੀ ਕਾਫੀ ਪਰਚੇ ਦਰਜ?
ਜੀ ਜੀ, ਬਿਲਕੁਲ ਬਿਲਕੁਲ, ਉਹੀ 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 ਜੀ।
NDPS ਦੇ ਉਹਨਾਂ ਦੇ ਪਹਿਲੇ ਕਿੰਨੇ ਕੇਸਿਸ ਚੱਲ ਰਹੇ, ਤਾਂ ਇਹ ਕਿਵੇਂ, ਮਤਲਬ ਕਿ ਪੈਰੋਲ ਤੇ ਆਏ ਹੋਏ ਜਾਂ ਜ਼ਮਾਨਤ ਤੇ ਚੱਲ ਰਹੇ, ਕਿਵੇਂ?
ਜੀ।
ਐਡਿਕਟ ਹੈ ਸਰ ਇਹ।
ਨਹੀਂ, ਜਿਹੜੀ ਰਾਣੋ ਹੈਗੀ, ਉਹਦੇ ਤੇ ਤਾਂ ਬੇਲ ਤੇ ਹੈਗੀ।
ਹਾਂ, ਬੇਲ ਤੇ ਹੈ ਜੀ।
ਬੇਲ ਤੇ ਹੈ, ਬੇਲ ਤੇ। That is why ਅਸੀਂ ਇਹ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੇ ਵੀ ਬੇਲ ਆਊਟਸ ਹੈ ਇਹਨਾਂ ਕੇਸਾਂ 'ਚ, ਭਾਵੇਂ ਉਹ ND ਦੇ ਹੈਗੇ ਨੇ, ਐਕਸਾਈਜ਼ ਦੇ ਹੈਗੇ ਨੇ ਜਾਂ ਆਰਮਜ਼ ਐਕਟ ਦੇ ਆ, ਜਿਹੜੇ ਵੀ ਹੋਰ ਕ੍ਰਿਮੀਨਲਸ ਬੇਲ ਆਊਟ ਹੈਗੇ ਨੇ, ਅਸੀਂ ਉਹਨਾਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ, ਉਹਨਾਂ ਦੇ ਖਿਲਾਫ ਅਸੀਂ ਰੇਡਸ ਕਰ ਰਹੇ ਹਾਂ ਤੇ ਤਾਂ ਹੀ ਸਾਨੂੰ ਕੱਲ੍ਹ ਇਹ ਕਾਮਯਾਬੀ ਮਿਲੀ।
ਜਿਹੜੇ 14 ਮੋਟਰਸਾਈਕਲ ਬਰਾਮਦ ਹੋਏ ਇਹਨਾਂ ਕੋਲੋਂ, ਇਹ ਇਹਨਾਂ ਨੇ ਆਪ ਚੋਰੀ ਦੇ ਕੀਤੇ ਸੀ ਜਾਂ ਜਿਹੜੇ ਨਸ਼ਾ ਛੁਡਾਉਣ ਆਏ ਸੀ ਉਹਨਾਂ ਨੇ?
ਨਹੀਂ, ਜਿਹੜੇ ਉੱਥੋਂ ਨਸ਼ਾ ਲੈਣ, ਜਿਹੜੇ ਛੁਡਾਉਣ ਆਉਂਦੇ ਸੀਗੇ, ਉਹ ਉੱਥੇ ਦੇ ਜਾਂਦੇ ਸੀ। ਸੋ ਉਹਨਾਂ ਨੇ ਚੋਰੀ।
ਪੈਸੇ ਨਹੀਂ ਹੈਗੇ ਤੇ ਮੋਟਰਸਾਈਕਲ।
ਜੀ ਜੀ ਜੀ, ਬਿਲਕੁਲ ਉਹੀ ਸੀਗੇ।
ਅਸੀਂ ਇਹਦੇ ਸੰਬੰਧੀ ਦੋ FIR ਦਰਜ ਕੀਤੀਆਂ ਨੇ ਜੀ, ਤੇ 34 ਨੰਬਰ ਤੇ 35 ਨੰਬਰ ਥਾਣਾ ਸਦਰ ਨਕੋਦਰ ਨੇ।
ਡੇਅਰੀ ਨੂੰ ਡੀ ਐਡਿਕਸ਼ਨ ਸੈਂਟਰ ਬਣਾਈ ਬੈਠੇ।
ਹਾਂਜੀ,
ਡੇਅਰੀ ਨੂੰ ਡੀ ਐਡਿਕਸ਼ਨ ਸੈਂਟਰ ਬਣਾਈ ਬੈਠੇ।
ਡੇਰੀ ਦੇ ਉੱਪਰ ਦੋ ਕਮਰੇ ਸੀਗੇ, ਉੱਥੇ ਇਹ ਚੱਲ ਰਿਹਾ ਸੀਗਾ ਜੀ।
ਉਹਨੂੰ ਡੀ ਐਡਿਕਸ਼ਨ ਸੈਂਟਰ ਬਣਾਈ ਬੈਠੇ।
ਜੀ ਜੀ
ਸਰ, ਉਹਦੇ ਵਿੱਚ ਜਿਹੜੇ ਕਈ ਲੜਕੇ ਸੀ ਜਿਹੜੇ ਉਹਨਾਂ ਵਿੱਚੋਂ ਲੈ ਕੇ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਸੀ।
ਜੀ ਜੀ ਉੱਥੇ ਸ਼ੰਕਰ ਜਿਹੜਾ ਲੋਕਲ ਹਸਪੀਟਲ ਹੈ, ਅਸੀਂ ਟਾਈ ਅਪ ਕੀਤਾ ਹੈਲਥ ਡਿਪਾਰਟਮੈਂਟ ਨਾਲ। ਸਿਵਲ ਸਰਜਨ ਸਾਹਿਬ ਨੇ ਇੱਕ ਟੀਮ ਵੀ ਬਣਾਈ ਹੈ ਪ੍ਰੋਪਰ, ਉਹਨਾਂ ਦਾ ਜਿਹੜਾ ਉਹਨਾਂ ਦੀ ਜਿਹੜੀ ਡੀ ਐਡਿਕਸ਼ਨ ਦੀ ਹੁਣ ਅੱਗੇ ਕਾਰਵਾਈ ਹੋਊਗੀ, ਉਹ ਕਰ ਰਹੇ ਹਾਂ ਆਪਾਂ।
ਤੇ ਕਿੰਨੇ ਪੈਸੇ ਲੈਂਦੇ ਸੀਗੇ?
ਤੇ ਐਸਐਸਪੀ ਸਾਹਿਬ, ਅੱਗੇ ਵੀ ਤੁਸੀਂ ਕਾਰਵਾਈ ਕੀਤੀ ਸੀ ਲਾਂਬੜੇ ਥਾਣੇ ਦੇ ਏਰੀਏ 'ਚ, ਜਾਲੀ ਨਸ਼ਾ ਛੁਡਾਊ ਕੇਂਦਰ ਚੱਲਦਾ ਸੀਗਾ, ਲਾਂਬੜਾ ਪੁਲਿਸ ਨੇ ਸ਼ਾਇਦ ਪਰਚਾ ਵੀ ਦਿੱਤਾ ਸੀਗਾ।
ਸ਼ਾਇਦ 10 ਦਿਨ ਪਹਿਲਾਂ ਹੀ ਹੋਇਆ।
ਤੇ ਮੈਂ ਸਟੋਰੀ ਵੀ ਲਾਈ ਸੀ ਜਗਬਾਣੀ 'ਚ ਇੱਕ ਕਿ ਕਾਫੀ ਦਿਹਾਤੀ ਏਰੀਏ 'ਚ ਦੋ ਨੰਬਰ ਚੱਲ ਰਿਹਾ, ਤੇ ਆਉਣ ਵਾਲੇ ਬਾਕੀ ਕਾਰਵਾਈ ਹੋਏਗੀ ਨਾ?
ਜੀ ਜੀ ਦੇਖੋ, ਇਹ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਕਿ ਸਾਨੂੰ ਬੜੀਆਂ ਸਟ੍ਰਿਕਟ ਗਾਈਡਲਾਈਨਸ ਆ ਸਾਡੇ ਸੀਨੀਅਰ officers ਤੋਂ, ਮਾਨਯੋਗ ਇਲੈਕਸ਼ਨ ਕਮਿਸ਼ਨ ਤੋਂ। ਅਸੀਂ ਇਹਦੇ ਵਿੱਚ ਜ਼ੀਰੋ ਟੋਲਰੈਂਸ ਅਗੇਂਸਟ ਡਰੱਗਸ ਹੈਗੀ ਹੈ ਸਾਡੀ, ਤੇ ਇਹ ਸਾਡੀ ਕਾਰਵਾਈ ਅੱਗੇ ਆਉਣ ਵਾਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਜਾਰੀ ਰਹੇਗੀ ਜੀ।
ਕਿੰਨੇ ਪੈਸੇ ਪਰ ਪਰਸਨ ਲੈਂਦੇ ਸੀਗੇ ਨਸ਼ਾ ਛੁਡਾਊ?
ਇਹ 8 ਤੋਂ 10 ਹਜ਼ਾਰ ਰੁਪਇਆ ਲੈਂਦੇ ਸੀਗੇ ਜੀ ਪਰ ਮੰਥ ਦਾ।
ਸਰ, ਕੋਡ ਲੱਗਣ ਤੋਂ ਬਾਅਦ ਇੱਦਾਂ ਦੇ ਕੇਸਸ ਕਾਫੀ ਹੁਣ ਜਿਵੇਂ ਪਿਛਲੇ 3-4 ਦਿਨ ਤੋਂ ਮਤਲਬ ਪਕੜੇ ਜਾ ਰਹੇ ਹਨ, ਇਸ ਤੋਂ ਪਹਿਲਾਂ ਵੀ ਚੱਲਦੇ ਹੋਣਗੇ, ਤਾਂ ਕੀ ਸਮਝਦੇ ਕਿ ਪੁਲਿਸ ਇਸ ਨੂੰ ਲੈ ਕੇ ਥੋੜ੍ਹਾ ਲੀਨੀਐਂਟ ਸੀਗੀ?
ਨਹੀਂ, ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਕੋਈ ਕੋਡ ਲੱਗਣ ਨਾਲ ਜਾਂ ਉਸ ਤੋਂ ਪਹਿਲਾਂ ਦੀ ਗੱਲ ਨਹੀਂ ਹੈ। ਇਹ ਜਿਹੜੀ ਪੁਲਿਸ ਦੀ ਹੈ ਤਾਂ ਨਾਰਮਲ ਰੂਟੀਨ ਦੀ ਕਾਰਵਾਈ ਹੈਗੀ ਹੈ, ਇਨਫੋਰਮੇਸ਼ਨ ਬੇਸਡ ਕਾਰਵਾਈ ਹੁੰਦੀ ਹੈ। ਇਹ ਪਹਿਲਾਂ ਵੀ ਬਹੁਤ ਪਰਚੇ ਹੋਏ ਹੈ, ਤੁਹਾਨੂੰ ਪਤਾ ਹੈਵੀ ਰਿਕਵਰੀਜ਼ ਹੋਈਆਂ ਨੇ ਇਸ ਜ਼ਿਲ੍ਹੇ ਦੇ ਵਿੱਚ, ਤੇ ਅੱਗੇ ਵੀ ਅਸੀਂ ਹੁਣ ਮਿਹਨਤ ਕਰ ਰਹੇ ਹਾਂ। ਸਾਨੂੰ ਜਿੱਥੋਂ ਜਿੱਥੋਂ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਉਹਨੂੰ ਡਿਵੈਲਪ ਕਰਨ ਦੀ, ਤੇ ਇਹ ਕਾਰਵਾਈ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੇਗੀ ਜੀ। ਠੀਕ ਹੈ ਜੀ।